ਚਾਲੀ ਸਾਲ ਏਜ ਹੋ ਗਈ ਹੈ, ਤੀਹ ਸਾਲ ਏਜ ਹੋ ਗਈ ਹੈ, ਪੰਜਾਹ ਸਾਲ ਏਜ ਹੋ ਗਈ ਹੈ, ਸਕਿਨ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਸਕਿਨ ਤੇ ਕਾਲਾਪਨ ਹੈ, ਸਕਿਨ ਡਰਾਈ ਹੋ ਗਈ ਹੈ, ਸਰਦੀ ਕਰਕੇ ਸਕਿਨ ਜਿਹੜੀ ਰੁੱਖੀ ਸੁੱਖੀ ਰਹਿੰਦੀ ਹੈ, ਤੁਸੀਂ ਇਸ ਚੀਜ਼ ਨੂੰ ਆਪਣੇ ਚਿਹਰੇ ਤੇ ਪੰਦਰਾਂ ਮਿੰਟ ਮਾਤਰ ਲਗਾ ਕੇ ਉਸ ਤੋਂ ਬਾਅਦ ਫੇਸ ਨੂੰ ਵਾਸ਼ ਕਰ ਲੈਣਾ। ਇਸ ਤਰੀਕੇ ਨਾਲ ਤੁਸੀਂ ਵੀ ਨਵੀਂ ਵਹੁਟੀ ਵਿਆਹੀ ਵਾਂਗੂ, ਦੁਲਹਨ ਵਾਂਗ ਵਾਂਗੂ ਸੱਜੋਗੇ। ਤੁਹਾਡੀ ਸਕਿਨ ਇੱਕਦਮ ਚਮਕਦਾਰ, ਇੱਕਦਮ ਗਲੋਇੰਗ ਤੇ ਇੱਕਦਮ ਟਾਈਟ ਹੋ ਜਾਵੇਗੀ, ਅਗਰ ਮੇਰੇ ਦੱਸੇ ਹੋਏ ਤਰੀਕੇ ਨਾਲ ਇਹ ਵਾਲੀ ਰੈਮਡੀ ਤੁਸੀਂ ਇਸਤੇਮਾਲ ਕਰਦੇ ਹੋ। ਸਿਰਫ ਨਾਰੀਅਲ ਦੇ ਤੇਲ ਵਿੱਚ ਤਿੰਨ ਚੀਜ਼ਾਂ ਮਿਕਸ ਕਰਕੇ ਡੇਲੀ ਰਾਤ ਨੂੰ ਤੁਸੀਂ ਆਪਣੇ ਚਿਹਰੇ ਤੇ ਅਪਲਾਈ ਕਰਨਾ ਹੈ। ਇਹਨੂੰ ਤੁਸੀਂ ਸੇਵ ਕਰਕੇ ਵੀ ਰੱਖ ਸਕਦੇ ਹੋ, ਕਿਸੇ ਵੀ ਬੋਟਲ 'ਚ, ਕਿਸੇ ਵੀ ਭਾਂਡੇ ਵਿੱਚ ਰੱਖ ਸਕਦੇ ਹੋ। ਬਸ ਲਗਾਉਣ ਦਾ ਜਿਹੜਾ ਤਰੀਕਾ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹੈ ਤੇ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਨੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਮੌਸਮ ਬਦਲਦਾ ਹੈ ਨਾ, ਮੌਸਮ ਦੇ ਹਿਸਾਬ ਨਾਲ ਆਪਣੇ ਚਿਹਰੇ ਤੇ ਜਿਹੜੀਆਂ ਚੀਜ਼ਾਂ ਲਗਾਉਣੀਆਂ ਚਾਹੀਦੀਆਂ ਨੇ। ਕਈ ਵਾਰ ਮੇਰੀਆਂ ਭੈਣਾਂ ਨੂੰ ਪਤਾ ਨਹੀਂ ਹੁੰਦਾ ਡਰਾਈ ਸਕਿਨ ਤੇ ਕੀ ਚੀਜ਼ ਲਗਾਉਣੀ ਹੈ, ਓਇਲੀ ਸਕਿਨ ਤੇ ਕੀ ਚੀਜ਼ ਲਗਾਉਣੀ ਹੈ, ਛਾਈਆਂ ਤੇ ਕੀ ਲਗਾਉਣਾ, ਝੁਰੜੀਆਂ ਤੇ ਕੀ ਲਗਾਉਣਾ, ਤੇ ਉਹ ਇੱਕੋ ਹੀ ਪ੍ਰਕਾਰ ਦੇ ਪੈਕ, ਫੇਸ ਪੈਕ ਲਗਾ ਲਗਾ ਕੇ ਆਪਣੇ ਚਿਹਰੇ ਨੂੰ ਖਰਾਬ ਕਰ ਲੈਂਦੀਆਂ ਨੇ। ਤੇ ਇਸ ਚੈਨਲ ਤੇ ਤੁਹਾਡੇ ਨਾਲ ਬਹੁਤ ਸੋਹਣੀਆਂ ਸੋਹਣੀਆਂ ਰੈਮਡੀਆਂ ਜਿਹੜੀਆਂ ਸ਼ੇਅਰ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਆਪਾਂ ਮੌਸਮ ਦੇ ਹਿਸਾਬ ਨਾਲ ਆਪਣੇ ਫੇਸ ਤੇ ਲਗਾ ਕੇ ਆਪਣੇ ਫੇਸ ਨੂੰ ਗੋਰਾ, ਚਿੱਟਾ ਤੇ ਇੱਕਦਮ ਕਲੀਨ ਕਰ ਸਕਦੇ ਹੋ। ਮੈਂ ਚਾਲੀ ਪਲੱਸ ਹੋ ਚੁੱਕੀ ਹਾਂ, ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਤੇ ਕੋਈ ਰਿੰਕਲ ਨਹੀਂ, ਕੋਈ ਝੁਰੜੀ ਨਹੀਂ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਦਾਗ ਨਹੀਂ, ਕਿਉਂਕਿ ਜਿਹੜੀਆਂ ਨੈਚੁਰਲ ਚੀਜ਼ਾਂ ਨੇ ਮੈਂ ਉਹੀ ਇਸਤੇਮਾਲ ਕਰਦੀ ਹਾਂ। ਤੇ ਚਲੋ ਜੀ, ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਜੋ ਮੈਂ ਆਪਣੀ ਸਕਿਨ ਤੇ ਲਗਾਉਂਦੀ ਹਾਂ, ਤੁਹਾਨੂੰ ਵੀ ਦੱਸਦੀ ਹਾਂ। ਪੂਰੀ ਜਿਹੜੀ ਵਿਧੀ ਹੈ ਉਹ ਜਾਣ ਲਓ। ਪਹਿਲਾਂ ਚੱਲਦੇ ਹਾਂ ਆਪਣੀ ਕਿਚਨ 'ਚ। ਤੇ ਹਾਂਜੀ, ਇਸ ਲੋਸ਼ਨ ਦਾ ਪੂਰਾ ਪ੍ਰੋਸੈਸ ਤੁਸੀਂ ਸਮਝ ਲਓ। ਇਹਦੇ ਲਈ ਆਪਾਂ ਨੂੰ ਚਾਹੀਦਾ ਆਪਾਂ ਨੂੰ ਚਾਹੀਦਾ ਇੱਥੇ ਨਿੰਬੂ। ਨਿੰਬੂ ਦੀਆਂ ਕੁਝ ਬੂੰਦਾਂ ਆਪਾਂ ਨੂੰ ਇੱਥੇ ਚਾਹੀਦੀਆਂ ਨੇ। ਨਿੰਬੂ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਕਰਦਾ ਏ, ਸਕਿਨ ਵਿੱਚ ਨਿਖਾਰ ਲੈ ਕੇ ਆਉਂਦਾ ਹੈ, ਸਕਿਨ ਜਿਹੜੀ ਸਾਡੀ ਡਰਾਈ ਹੋ ਚੁੱਕੀ ਹੈ ਨਾ, ਉਹਨੂੰ ਰਿਪੇਅਰ ਕਰਦਾ ਏ। ਤੇ ਉਹਦੇ ਵਿੱਚ ਪਾਣਾ ਤੁਸੀਂ ਇੱਥੇ ਨਾਰੀਅਲ ਦਾ ਤੇਲ। ਨਾਰੀਅਲ ਤੇਲ ਜਿਹੜਾ ਤੁਸੀਂ ਵਰਜਨ ਆਇਲ ਮੰਗਾ ਲਓ ਤਾਂ ਉਹ ਬਹੁਤ ਵਧੀਆ ਹੁੰਦਾ, ਆਨਲਾਈਨ ਵੀ ਮੰਗਵਾ ਸਕਦੇ ਹੋ, ਪੰਸਾਰੀਆਂ ਤੋਂ ਵੀ ਤੁਹਾਨੂੰ ਮਿਲ ਜੇਗਾ। ਸਕਿਨ ਨੂੰ ਬਿਲਕੁਲ ਵੀ ਓਇਲੀ ਨਹੀਂ ਕਰਦਾ ਹੈਗਾ, ਸਕਿਨ ਇੱਕਦਮ ਗਲੋਇੰਗ ਕਰ ਦਿੰਦਾ ਏ। ਤੇ ਫਿਰ ਚਾਹੀਦਾ ਸਾਨੂੰ ਇੱਥੇ ਦੋ ਚਾਰ ਬੂੰਦਾਂ ਗਲੀਸਰੀਨ ਦੀਆਂ। ਗਲੀਸਰੀਨ ਜਿਹੜੀ ਹੁੰਦੀ ਸਾਡੇ ਫੇਸ ਨੂੰ ਇੱਕਦਮ ਮੋਇਸਚਰਾਈਜ਼ਰ ਬਣਾ ਕੇ ਰੱਖਦੀ ਹੈ ਤੇ ਚਿਹਰੇ ਦਾ ਜਿਹੜਾ ਖੁਸ਼ਕੀਪਨ ਹੁੰਦੀ ਹੈ, ਖੁਸ਼ਕ ਹੋਇਆ ਹੁੰਦਾ ਚਿਹਰਾ, ਉਹਨੂੰ ਖਤਮ ਕਰਦੀ ਹੈ ਔਰ ਸਕਿਨ ਇੱਕਦਮ ਮੁਲਾਇਮ ਤੇ ਇੱਕਦਮ ਮੱਖਣ ਵਾਂਗੂ ਹੋ ਜਾਂਦੀ ਹੈ। ਤੇ ਇਹ ਤੁਹਾਨੂੰ ਮੈਡੀਕਲ ਸਟੋਰ ਵਿੱਚੋਂ ਮਿਲ ਜੇਗੀ, ਤੁਸੀਂ ਫੇਸ ਵਾਲੀ ਜਿਹੜੀ ਗਲੀਸਰੀਨ ਹੁੰਦੀ ਹੈ ਉਹ ਕਹਿ ਕੇ ਲੈਣੀ ਹੈ। ਤੇ ਫਿਰ ਤੁਸੀਂ ਇਹਦੇ ਵਿੱਚ ਪਾਣਾ ਥੋੜ੍ਹਾ ਜਿਹਾ ਸ਼ਹਿਦ, ਯਾਨੀ ਕਿ ਹਨੀ। ਹਨੀ ਜਿਹੜਾ ਹੁੰਦਾ ਸਾਡੀ ਸਕਿਨ ਦੇ ਦਾਗ ਧੱਬਿਆਂ ਲਈ ਬਹੁਤ ਵਧੀਆ ਹੁੰਦਾ, ਸਕਿਨ ਤੇ ਇੱਕ ਮੋਇਸਚਰਾਈਜ਼ਰ ਪੈਦਾ ਕਰਦਾ ਹੈ ਨੈਚੁਰਲ। ਹਾਂਜੀ, ਤੁਸੀਂ ਦੇਖਿਆ ਹੈ ਕਿਹੜੀਆਂ ਚੀਜ਼ਾਂ ਮਿਕਸ ਕੀਤੀਆਂ ਨੇ। ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਇਸ ਤਰੀਕੇ ਨਾਲ ਸੀਰਮ ਬਣ ਕੇ ਰੈਡੀ ਹੋ ਜਾਂਦਾ ਹੈ। ਕਿਸੇ ਵੀ ਢੱਕਣ ਵਾਲੀ ਬੋਟਲ 'ਚ, ਕਿਸੇ ਵੀ ਢੱਕਣ ਵਾਲੀ ਸ਼ੀਸ਼ੀ ਵਿੱਚ ਪਾ ਕੇ ਤੁਸੀਂ ਸਟੋਰ ਕਰਕੇ ਇਹਨੂੰ ਕਿਤੇ ਵੀ ਰੱਖ ਲਓ। ਤੇ ਇਹ ਜਿਹੜਾ ਹੁੰਦਾ ਹੈ ਨਾ, ਰਾਤ ਨੂੰ ਤੁਸੀਂ ਕੀ ਕਰਨਾ ਹੈ, ਰਾਤ ਨੂੰ ਸੌਣ ਲੱਗੇ ਇਹਨੂੰ ਪੰਦਰਾਂ ਮਿੰਟ ਆਪਣੇ ਚਿਹਰੇ ਤੇ, ਚਿਹਰੇ ਨੂੰ ਵਾਸ਼ ਕਰਕੇ ਤੇ ਪੰਦਰਾਂ ਮਿੰਟ ਲਗਾਉਣਾ। ਪੰਦਰਾਂ ਮਿੰਟ ਤਾਂ ਲਗਾਉਣਾ ਕਿਉਂਕਿ ਇਹਦੇ ਵਿੱਚ ਨਿੰਬੂ ਦਾ ਰਸ ਹੁੰਦਾ ਹੈ। ਤੇ ਇਹ ਆਪਾਂ ਪੰਜ ਤੋਂ ਛੇ ਦਿਨ ਸਟੋਰ ਕਰਕੇ ਰੱਖ ਸਕਦੇ, ਯਾਨੀ ਕਿ ਇੱਕ ਹਫਤਾ ਆਪਾਂ ਸਟੋਰ ਕਰਕੇ ਇਸ ਸੀਰਮ ਨੂੰ ਰੱਖ ਸਕਦੇ ਹਾਂ। ਇਸ ਤਰੀਕੇ ਨਾਲ ਚਾਰੇ ਚੀਜ਼ਾਂ ਹੀ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦੀਆਂ ਨੇ। ਜਿਵੇਂ ਸਰਦੀ ਹੈ ਨਾ, ਸਰਦੀ ਦੇ ਵਿੱਚ ਖਾਸ ਕਰਕੇ ਸਾਡੀ ਜਿਹੜੀ ਸਕਿਨ ਹੈ ਨਾ, ਰੁੱਖੀ ਸੁੱਖੀ ਹੋ ਜਾਂਦੀ ਹੈ, ਸਕਿਨ ਡਰਾਈ ਹੋ ਜਾਂਦੀ ਹੈ, ਸਕਿਨ ਦੇ ਵਿੱਚ ਚਮਕ ਨਹੀਂ ਰਹਿੰਦੀ। ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕਿਹੜਾ ਜਾਂ ਫੇਸ ਵਾਸ਼ ਇਸਤੇਮਾਲ ਕਰੀਏ ਜਾਂ ਕਿਹੜਾ ਸੀਰਮ ਇਸਤੇਮਾਲ ਕਰੀਏ ਜਾਂ ਕਿਹੜਾ ਲੋਸ਼ਨ ਇਸਤੇਮਾਲ ਕਰੀਏ ਜਾਂ ਕਿਹੜੀ ਕਰੀਮ ਹੈ, ਸਨਸਕਰੀਨ ਜਾਂ ਕਿਹੜੀ ਕਰੀਮ ਅਸੀਂ ਚਿਹਰੇ ਤੇ ਅਪਲਾਈ ਕਰੀਏ, ਕਿਉਂਕਿ ਚਿਹਰਾ ਜਿਹੜਾ ਇੰਨਾ ਡਰਾਈ ਹੋ ਜਾਂਦਾ ਹੈ ਇਸ ਮੌਸਮ ਵਿੱਚ, ਕਿਉਂਕਿ ਇਹ ਮੌਸਮ ਹੀ ਇੱਦਾਂ ਦਾ ਸਾਡੀ ਸਕਿਨ ਨੂੰ ਡਰਾਈ ਕਰ ਦਿੰਦਾ ਹੈ। ਤੇ ਇਸ ਕਰਕੇ ਇਹ ਵਾਲਾ ਜਿਹੜਾ ਲੋਸ਼ਨ ਹੈ ਨਾ, ਜਦੋਂ ਤੁਸੀਂ ਰਾਤ ਨੂੰ ਲਗਾਉਣਾ ਸ਼ੁਰੂ ਕਰ ਦੇਵੋਗੇ, ਪੰਦਰਾਂ ਕੁ ਮਿੰਟ ਲਗਾ ਕੇ ਫਿਰ ਆਪਣੇ ਚਿਹਰੇ ਨੂੰ ਸਿੰਪਲ ਪਾਣੀ ਨਾਲ ਵਾਸ਼ ਕਰ ਲੈਣਾ। ਤੁਸੀਂ ਕੋਈ ਵੀ ਸਾਬਣ ਨਹੀਂ ਲਗਾਉਣੀ, ਨਾ ਹੀ ਤੁਸੀਂ ਫੇਸ ਵਾਸ਼ ਲਗਾਉਣਾ, ਸਿਰਫ ਸਿੰਪਲ ਪਾਣੀ ਨਾਲ ਵਾਸ਼ ਕਰਕੇ ਤੇ ਆਪਣੇ ਚਿਹਰੇ ਨੂੰ ਤੁਸੀਂ ਪੋਚ ਲੈਣਾ ਕਿਸੇ ਸਾਫ਼ ਜਿਹੇ ਟੋਵਲ ਦੇ ਨਾਲ। ਟੋਵਲ ਵੀ ਆਪਣਾ ਰੱਖਿਆ ਕਰੋ, ਅਲੱਗ-ਅਲੱਗ ਪ੍ਰਕਾਰ ਦੇ ਟੋਵਲ ਤੁਸੀਂ ਇਸਤੇਮਾਲ ਨਾ ਕਰਿਆ ਕਰੋ। ਇਸ ਤਰੀਕੇ ਨਾਲ ਜਦੋਂ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰੋਗੇ ਨਾ, ਤੇ ਇਹ ਵਾਲਾ ਜਿਹੜਾ ਸੀਰਮ ਹੈ ਤੁਹਾਡੇ ਅੰਦਰ ਤੱਕ ਜਾਏਗਾ। ਅੰਦਰ ਜਾ ਕੇ ਤੁਹਾਡੇ ਦਾਗ ਧੱਬੇ ਤੇ ਤੁਹਾਡੀ ਜਿਹੜੀ ਅੰਦਰ ਦੀ ਡਰਾਈਨੈਸ ਹੈ, ਅੰਦਰ ਦੀ ਜਿਹੜੀ ਸੁੱਕੀ ਰੁੱਖੀ ਸਕਿਨ ਹੁੰਦੀ ਹੈ ਨਾ, ਉਹਨੂੰ ਰਿਪੇਅਰ ਕਰਕੇ ਤੁਹਾਡੀ ਸਕਿਨ ਨੂੰ ਇੱਕਦਮ ਬਿਊਟੀਫੁਲ ਤੇ ਯੰਗ ਬਣਾਏਗਾ। ਤੁਹਾਡੀ ਏਜ ਜਿੰਨੀ ਮਰਜ਼ੀ ਹੋਗੀ, ਤੁਹਾਡੀ ਏਜ ਦਸ ਸਾਲ ਘੱਟ ਹੀ ਨਜ਼ਰ ਆਵੇਗੀ ਚਿਹਰੇ ਤੇ, ਕਿਉਂਕਿ ਸਾਡਾ ਚਿਹਰਾ ਹੀ ਦੱਸਦਾ ਸਾਡੀ ਏਜ ਕਿ ਸਾਡੀ ਏਜ ਕਿੰਨੀ ਹੈ। ਤੁਸੀਂ ਦੇਖ ਸਕਦੇ ਹੋ ਮੈਂ ਚਾਲੀ ਪਲੱਸ ਹੋ ਚੱਲੀ ਹਾਂ। ਮੈਂ ਤੁਹਾਨੂੰ ਦੱਸਦੀ ਰਹਿੰਦੀ ਹਰ ਵੀਡੀਓ 'ਚ, ਕਿਉਂਕਿ ਦੇਖੋ ਇਹ ਚੀਜ਼ਾਂ ਮੈਂ ਅਪਲਾਈ ਕਰਦੀ ਹਾਂ, ਮੇਰੀ ਸਕਿਨ ਨੂੰ ਇੰਨਾ ਟਾਈਟ ਤੇ ਇੰਨਾ ਬ੍ਰਾਈਟ ਬਣਾ ਕੇ ਰੱਖਦੀਆਂ ਨੇ ਤੇ ਤੁਹਾਡੇ ਤੇ ਕਿੰਨਾ ਫਾਇਦਾ ਕਰਨਗੀਆਂ, ਹਨਾ। ਮੈਨੂੰ ਹਰ ਕੋਈ ਪੁੱਛਦਾ ਕਿ ਤੁਸੀਂ ਆਪਣੇ ਚਿਹਰੇ ਤੇ ਕੀ ਲਗਾਉਂਦੇ ਹੋ ਕਿ ਤੁਹਾਡਾ ਚਿਹਰਾ ਜਿਹੜਾ ਬਿਲਕੁਲ ਇੱਕਦਮ ਗਲੋਇੰਗ ਤੇ ਇੱਕਦਮ ਜਵਾਨ ਪਿਆ ਏ। ਤੇ ਇਸ ਕਰਕੇ ਮੈਂ ਕਿਹਾ ਚਲੋ ਚੈਨਲ ਰਾਹੀਂ ਮੈਂ ਤੁਹਾਡੇ ਨਾਲ ਹਰ ਚੀਜ਼ ਜਿਹੜੀ ਸ਼ੇਅਰ ਕਰਦੀ ਹਾਂ, ਤਾਂ ਜੋ ਮੇਰੀਆਂ ਭੈਣਾਂ ਵੀ ਫਾਇਦਾ ਉਠਾ ਸਕਣ ਕਿ ਆਪਾਂ ਚਿਹਰੇ ਤੇ ਕੀ ਲਗਾਉਂਦੇ ਹਾਂ। ਬਸ ਇਹ ਵਾਲੀਆਂ ਚੀਜ਼ਾਂ ਨੇ। ਇਸ ਤਰੀਕੇ ਨਾਲ ਤੁਸੀਂ ਨਾਰੀਅਲ ਦਾ ਤੇਲ ਅਗਰ ਆਪਣੇ ਚਿਹਰੇ ਤੇ ਅਪਲਾਈ ਕਰੋਗੇ ਤੇ ਤੁਹਾਨੂੰ ਦਸ ਗੁਣਾ ਦੁੱਗਣਾ ਹੀ ਫਰਕ ਮਿਲੇਗਾ। ਕਿਸੇ ਵੀ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪੈਣੀ, ਕਿਸੇ ਵੀ ਤੁਹਾਨੂੰ ਸਲੂਨ ਜਾਣ ਦੀ ਜ਼ਰੂਰਤ ਨਹੀਂ ਪੈਣੀ, ਮਹਿੰਗੀਆਂ ਮਹਿੰਗੀਆਂ ਕਰੀਮਾਂ, ਮਹਿੰਗੇ ਮਹਿੰਗੇ ਲੋਸ਼ਨ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਘਰੇ ਹੀ ਮੈਂ ਤੁਹਾਨੂੰ ਦੱਸਿਆ ਕਰਾਂਗੀ, ਦੱਸਦੀ ਵੀ ਹੁੰਦੀ ਹਾਂ। ਬਾਕੀ ਤੁਸੀਂ ਵੀਡੀਓ ਦੇਖਿਆ ਕਰੋ। ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਿਆ ਕਰੋ, ਆਪਣਾ ਨਾਮ ਲਿਖਿਆ ਕਰੋ, ਮੈਨੂੰ ਵੀ ਪਤਾ ਚੱਲੇ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਮੇਰੀ ਵੀਡੀਓ ਦੇਖਦੀਆਂ ਨੇ। ਤੇ ਆਪਾਂ ਆਉਣ ਵਾਲੀ ਵੀਡੀਓ 'ਚ ਤੁਹਾਡੇ ਨਾਮ ਜਿਹੜੇ ਨੇ ਜ਼ਰੂਰ ਬੋਲਿਆ ਕਰਾਂਗੇ, ਤਾਂ ਜੋ ਮੈਨੂੰ ਪਤਾ ਚੱਲੇ ਕਿ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੀ ਕੰਟਰੀ ਤੋਂ ਤੁਸੀਂ ਮੈਨੂੰ ਦੇਖ ਰਹੇ ਹੋ। ਤੇ ਤੁਸੀਂ ਦੇਖ ਸਕਦੇ ਹੋ ਚਿਹਰਾ ਮੈਂ ਤੁਹਾਡੇ ਸਾਹਮਣੇ ਹੀ ਲਗਾ ਕੇ ਦੱਸਤਾ ਹੈ। ਮੈਂ ਤੁਹਾਨੂੰ ਇੱਦਾਂ ਬਣਾ ਕੇ ਵੀ ਨਹੀਂ ਦੱਸਦੀ। ਆਪਣੀ ਸਕਿਨ ਤੇ ਹਰ ਚੀਜ਼ ਜਿਹੜੀ ਵੀ ਮੈਂ ਬਣਾਉਂਦੀ ਹਾਂ, ਪਹਿਲਾਂ ਮੈਂ ਆਪਣੀ ਸਕਿਨ ਤੇ ਲਗਾਉਂਦੀ ਹਾਂ, ਤਾਂ ਜੋ ਮੇਰੀਆਂ ਭੈਣਾਂ ਦੇ ਮਨ ਵਿੱਚ ਡਾਊਟ ਨਾ ਰਵੇ ਕਿ ਦੀਦੀ ਆਪਣੇ ਲਗਾਉਂਦੀ ਹੈ ਕਿ ਪਤਾ ਨਹੀਂ ਨਹੀਂ ਲਗਾਉਂਦੀ, ਕਿ ਸਾਨੂੰ ਦੱਸਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਬਿਲਕੁਲ ਸਾਫ਼ ਪਈ ਹੈ, ਕਿਉਂਕਿ ਕੁਝ ਸਮੇਂ ਪਹਿਲੇ ਮੇਰੇ ਵੀ ਬਹੁਤ ਜ਼ਿਆਦਾ ਝੁਰੜੀਆਂ ਤੇ ਬਹੁਤ ਜ਼ਿਆਦੀਆਂ ਛਾਈਆਂ ਪੈ ਗਈਆਂ ਸੀਗੀਆਂ, ਛਾਈਆਂ ਬਹੁਤ ਪੈ ਗਈਆਂ ਸੀਗੀਆਂ ਤੇ ਮੇਰੇ ਰਿੰਕਲ ਵੀ ਆਣੇ ਸ਼ੁਰੂ ਹੋ ਗਏ ਸੀਗੇ। ਤੇ ਇਹਨਾਂ ਚੀਜ਼ਾਂ ਨੂੰ ਲਗਾ ਲਗਾ ਕੇ ਮੈਂ ਆਪਣੀ ਸਕਿਨ ਨੂੰ ਇੱਕਦਮ ਜਾਨਦਾਰ ਕਰ ਲਿਆ ਏ। ਕੋਈ ਵੀ ਰਿੰਕਲ ਨਹੀਂ ਹੈਗਾ, ਕੋਈ ਝੁਰੜੀ ਨਹੀਂ ਹੈਗੀ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਦਾਗ ਧੱਬਾ ਨਹੀਂ ਹੈਗਾ। ਅੱਖਾਂ ਮੇਰੀਆਂ ਜ਼ਰੂਰ ਥੋੜ੍ਹੀਆਂ ਜਿਹੀ ਵਿੱਚ ਨੂੰ ਨੇ, ਕਿਉਂਕਿ ਮੈਂ ਸਟਿਚਿੰਗ ਦਾ ਕੰਮ ਕਰਦੀ ਹਾਂ, ਨਜ਼ਰ ਲੱਗਦੀ ਏ। ਤੇ ਬਾਕੀ ਮੇਰਾ ਜਿਹੜਾ ਰੰਗ ਹੈ ਬਿਲਕੁਲ ਸਾਫ਼ ਤੇ ਬਿਲਕੁਲ ਨੈਚੁਰਲ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਗਲੋਇੰਗ ਪਿਆ ਹੋਇਆ ਹੈ। ਕੋਈ ਵੀ ਮੇਕਅਪ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ, ਸਿੰਪਲ ਹੀ ਆਪਾਂ ਇੰਨੇ ਮਤਲਬ ਕਿ ਸੋਹਣੇ ਲੱਗਣ ਲੱਗ ਜਾਵਾਂਗੇ ਜਦੋਂ ਇਹ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਰਾਂਗੇ। ਤੇ ਬਾਕੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀਆਂ ਚੀਜ਼ਾਂ ਆਪਾਂ ਚਿਹਰੇ ਤੇ ਲਗਾਉਣੀਆਂ ਨੇ ਨਾ, ਮੌਸਮ ਦੇ ਹਿਸਾਬ ਨਾਲ ਹੁੰਦੀਆਂ ਨੇ। ਕਈ ਵਾਰ ਸਕਿਨ ਡਰਾਈ ਹੁੰਦੀ ਹੈ ਤੇ ਕਈ ਵਾਰੀ ਮੇਰੇ ਭੈਣਾਂ ਜਿਹੜੀਆਂ ਨੇ ਡਰਾਈ ਚੀਜ਼ਾਂ ਲਗਾਉਣ ਲੱਗ ਪੈਂਦੀਆਂ ਨੇ, ਉਹ ਜ਼ਿਆਦਾ ਡਰਾਈ ਹੋ ਜਾਂਦੀ। ਕਈ ਵਾਰ ਮੇਰੀ ਭੈਣਾਂ ਦੀ ਓਇਲੀ ਸਕਿਨ ਹੁੰਦੀ ਹੈ, ਓਇਲੀ ਚੀਜ਼ਾਂ ਲਗਾਉਣ ਲੱਗ ਜਾਂਦੀਆਂ ਨੇ, ਉਹ ਜ਼ਿਆਦਾ ਹੀ ਓਇਲ ਛੱਡਣ ਲੱਗ ਜਾਂਦੀ ਹੈ, ਉਹਦੇ ਨਾਲ ਸਾਡੀ ਸਕਿਨ ਜਿਹੜੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਬੱਚਿਆਂ ਦੇ ਪਿੰਪਲ ਨੇ ਜਾਂ ਪਿੰਪਲਾਂ ਦੇ ਦਾਗ ਨੇ, ਹਰ ਪ੍ਰਕਾਰ ਦੀ ਵੀਡੀਓ ਇੱਥੇ ਸ਼ੇਅਰ ਕੀਤੀ ਜਾਂਦੀ ਹੈ ਤੇ ਤੁਸੀਂ ਆਪਣੇ ਚਿਹਰੇ ਤੇ ਚੀਜ਼ਾਂ ਲਗਾ ਕੇ ਆਪਣੇ ਚਿਹਰੇ ਨੂੰ ਇੱਕਦਮ ਗਲੋਇੰਗ ਤੇ ਇੱਕਦਮ ਚਮਕਦਾਰ ਬਣਾ ਸਕਦੇ ਹੋ। ਤੇ ਇਸ ਤਰੀਕੇ ਨਾਲ ਵਾਲਾ ਲੋਸ਼ਨ ਲਗਾ ਕੇ ਮਸਾਜ ਕਰ ਲਓ ਬਸ ਆਪਣੇ ਚਿਹਰੇ ਦੀ। ਮਸਾਜ ਕਰਨਾ ਇਹ ਹੁੰਦਾ, ਜਿਹੜੀ ਸਾਡੀ ਲੂਜ਼ ਸਕਿਨ ਹੈ ਉਹ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਸਕਿਨ ਦਾ ਜਿਹੜਾ ਬਲੱਡ ਸਰਕਲ ਇੱਕਦਮ ਵਧੀਆ ਤਰੀਕੇ ਨਾਲ ਕੰਮ ਕਰਨ ਲੱਗ ਜਾਂਦਾ ਔਰ ਸਕਿਨ ਦੇ ਵਿੱਚ ਇੱਕ ਚਮਕ ਆਉਂਦੀ ਹੈ ਤੇ ਗਲੋਇੰਗ ਚਿਹਰਾ ਬਣ ਜਾਂਦਾ ਹੈ। ਤੇ ਲਓ ਜੀ, ਅੱਜ ਦੀ ਵੀਡੀਓ ਅਗਰ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸੇ ਤਰੀਕੇ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ।